ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ ਅਮਰ ਹੈ।
ਭਾਈ, ਅੱਜ ਦਾ ਕੀ ਮਸਲਾ ਜੀ? ਤੁਸੀਂ ਸਾਡੇ ਆਟੋ ਯੂਨੀਅਨ ਵਾਲੇ ਇਕੱਠੇ ਹੋਏ, ਕੀ
ਇਹ ਆਟੋ ਵਾਲੇ ਆਪਣੇ ਭਰਾ ਆਏ ਆ ਜੀ ਕਿ ਜਿਹੜਾ ਰੇਲਵੇ ਵੱਲੋਂ ਇੱਕ ਠੇਕਾ ਦਿੱਤਾ ਗਿਆ ਆਟੋ ਪਾਰਕਿੰਗ ਦਾ, ਇਹ ਵਿਚਾਰੇ ਉੱਥੇ ਪੈਸੇ ਜਮ੍ਹਾਂ ਕਰਾਉਣ ਲਈ ਗਏ ਆ, ਪਰ ਠੇਕੇਦਾਰ ਇਹਨਾਂ ਨੂੰ ਇਗਨੋਰ ਕਰਦਾ, ਨਾ ਇਹਨਾਂ ਦਾ ਫੋਨ ਪਿੱਕਾ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਜਿਹਦੇ ਕਾਗਜ਼ ਜਮ੍ਹਾਂ ਹੋਏ ਉਹਨੂੰ ਪਾਸ ਮਿਲਣਾ। ਉਸ ਦੇ ਦੌਰਾਨ ਕਿਉਂਕਿ ਅੰਦਰ ਵਾਲੇ ਆਟੋ ਵਾਲਿਆਂ ਦੀ ਜਿਹੜੀ ਰਲੀ ਮਿਲੀ ਭਗਤ ਹੈ, ਉਹ ਪੰਦਰਾਂ ਸੌ ਰੁਪਈਆ ਜਾਣਬੁੱਝ ਕੇ ਦਿੰਦੇ ਕਿ ਕੋਈ ਆ- ਇਹ ਪਰ ਕਈਆਂ ਦੇ ਇੱਕ ਇੱਕ ਬੰਦੇ ਦੇ ਬਾਰਾਂ ਬਾਰਾਂ ਆਟੋ ਚੱਲਦੇ ਪਏ ਨੇ, ਉਹਨਾਂ ਦਾ ਇੱਕ ਕਰੋ ਹਾਂ।
ਅੱਜ ਸਾਰੇ ਆਟੋ ਯੂਨੀਅਨ ਇਕੱਠੇ ਹੋਏ, ਕੀ ਮੁਸ਼ਕਲ ਆ ਰਹੀ ਹੈ?
ਹਾਂਜੀ, ਮੇਰਾ ਨਾਮ ਤਰਸੇਮ ਸਿੰਘ, ਸਨ of Shingara Singh.
ਹਾਂਜੀ, ਕੀ ਮੁਸ਼ਕਲ ਆ ਰਹੀ ਹੈ ਜੀ?
ਮੁਸ਼ਕਿਲ ਇਹ ਆ ਵੀ ਸਾਨੂੰ ਇਹਨਾਂ ਆਖਿਆ ਤੀਹ ਤਰੀਕ ਤੋਂ ਆਟੋ ਇੱਥੇ ਲਾ ਦਾਂਗੇ ਅੰਦਰ, ਇਹਨਾਂ ਠੇਕੇਦਾਰਾਂ ਨਾਲ।
ਕਿਹਨਾਂ ਨੇ ਕਿਹਾ ਸੀ ਜੀ? ਅੱਛਾ ਜੀ, ਕਿਹੜੀ ਜਗ੍ਹਾ ਤੁਸੀਂ ਆਟੋ ਲਾਉਂਦੇ ਸੀ?
ਅਸੀਂ ਉਹ ਬਾਹਰ ਆਊਟ ਗੇਟ ਦੇ ਉੱਤੇ ਲਾਉਂਦੇ ਹਾਂ।
ਅੱਛਾ ਜੀ, ਰੇਲਵੇ ਸਟੇਸ਼ਨ ਤੇ ਲਾਉਂਦੇ ਸੀ।
ਹਾਂਜੀ, ਰੇਲਵੇ ਸਟੇਸ਼ਨ ਦਾ।
ਹਾਂਜੀ, ਅੱਜ ਕੀ ਗੱਲ ਹੋਈ ਅੱਜ?
ਅੱਜ ਫਿਰ ਇਹਨਾਂ ਕੋਈ ਸਾਡੀ ਗੱਲਬਾਤ ਨਹੀਂ ਸੁਣੀ ਤੇ ਫਿਰ ਸਾਨੂੰ ਮੈਨੂੰ ਚਾਲੀ ਸਾਲ ਹੋ ਗਏ ਤੇ ਆਟੋ
ਕਿੰਨੀ ਦੇਰ ਤੋਂ ਤੁਸੀਂ ਆਟੋ 'ਚ ਲਗਾ ਰਹੇ ਸੀ? ਤੇ ਕੀ ਹੁਣ ਕੀ ਅੱਜ ਤੁਹਾਡੇ ਨਾਲ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ?
ਨਹੀਂ, ਕਿਸੇ ਨੇ ਗੱਲਬਾਤ ਨਹੀਂ ਕੀਤੀ, ਕੋਈ ਗੱਲ ਹੀ ਨਹੀਂ ਕਰਦੇ ਸਾਨੂੰ।
ਕੀ ਕਹਿੰਦੇ ਠੇਕੇਦਾਰ ਜੀ? ਹੁਣ ਕੀ ਮੰਗ ਕੀ ਕਰਦੇ ਤੁਸੀਂ?
ਉਹਨਾਂ ਕਹਿੰਦੇ ਸਾਡਾ ਵੀ ਉਹ ਗੱਡੀ ਅੰਦਰ ਲੱਗ ਜਾਣਾ ਨਹੀਂ
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਦਾ ਸਟੈਪ ਕੀ ਹੋਏਗਾ ਜੀ?
ਅਗਲਾ ਫਿਰ ਜੋ ਕਾਰਵਾਈ ਬਣਦੀ ਉਹ ਕਰਾਂਗੇ।
ਚਲਾ ਰਹੀ ਹੈ।
ਬਲਵਿੰਦਰ ਸਿੰਘ ਸਰ।
ਹਾਂਜੀ, ਕੀ ਕੀ ਮੁਸ਼ਕਲ ਆ ਰਹੀ ਹੈ ਜੀ?
ਸਰ, ਮੁਸ਼ਕਲ ਆ, ਵਾਹਵਾ ਚਿਰ ਦੇ ਗੱਡੀ ਚਲਾ ਰਹੇ ਹਾਂ ਅਤੇ ਹੁਣ ਉਹਨਾਂ ਪਿਆਗੋ ਗੱਡੀ ਆ, ਆਟੋ।
ਕਿਹੜੀ ਕਿਹੜੀ ਗੱਡੀ ਚਲਾ ਰਹੇ ਹੋ ਤੇ ਕਿਹੜੀ? ਹਾਂਜੀ,
ਆਟੋ ਆ, ਉਹਨਾਂ ਚੱਕ ਕੇ ਬਾਹਰ ਮਾਰਿਆ ਵਾ।
ਕਿਹਨਾਂ ਨੇ ਬਾਹਰ ਮਾਰਿਆ? ਕਿਹੜੀ ਜਗ੍ਹਾ ਤੁਹਾਡਾ ਸਟੈਂਡ ਹੈ ਜੀ? ਕੀ ਹੈ?
ਸਟੈਂਡ ਤਿੰਨ ਨੰਬਰ ਸਟੈਂਡ ਸਾਡਾ।
ਕਿਹੜੀ ਜਗ੍ਹਾ ਤੇ?
ਅਤੇ ਕਹਿੰਦੇ ਪੁਰਾਣੇ ਬੰਦੇ ਬਾਹਰ ਕੱਢ ਦਿੱਤੇ ਆ ਅਤੇ ਨਵੇਂ ਉਹਨਾਂ ਨੇ ਪਾ ਲਏ ਸਾਰੇ।
ਕਿਹੜੀ ਜਗ੍ਹਾ ਤੇ ਤੁਸੀਂ ਸਟੈਂਡ ਲਾਉਂਦੇ ਸੀ?
ਸਟੈਂਡ ਇੱਕ ਨ ਤਿੰਨ ਨੰਬਰ ਸਟੈਂਡ ਹੈ, ਰੇਲਵੇ ਸਟੇਸ਼ਨ 'ਤੇ ਹੈਗਾ।
ਰੇ ਰੇਲਵੇ ਸਟੇਸ਼ਨ ਤੇ ਲਾਉਂਦੇ ਸੀ? ਅੱਛਾ ਜੀ, ਤੇ ਅੱਜ ਉਹਨਾਂ ਦਾ ਆਟੋ ਬਾਹਰ ਕੱਢਦਾ।
ਹਾਂਜੀ, ਉਹਨਾਂ ਨੇ ਆਟੋ ਬਾਹਰ ਕੱਢ ਦਿੱਤਾ ਅਤੇ ਲੋਕਾਂ ਇੱਕ ਇੱਕ ਬੰਦੇ ਦੀਆਂ ਬਾਰਾਂ ਬਾਰਾਂ ਗੱਡੀਆਂ ਚੱਲ ਰਹੀਆਂ ਅਤੇ ਜਿਹੜੀਆਂ ਜਿਹਨਾਂ ਦੀ ਇੱਕ ਚੱਲਦੀ ਉਹਨਾਂ ਦੀ ਬਾਹਰ ਕੱਢ ਦਿੱਤੀ ਹੈ।
ਹੂੰ ਹੁਣ ਕੀ ਮੰਗ ਕੀ ਕਰਦੇ ਹੋ?
ਇਹ ਸਾਡੀ ਗੱਡੀ ਅੰਦਰ ਚੱਲੇ ਬਸ।
ਕੀ ਮੁਸ਼ਕਲ ਆ ਰਹੀ ਹੈ ਅੱਜ?
ਮੰਗਾ ਮੇਰਾ ਨਾਮ ਜੀ, ਅੰਮ੍ਰਿਤਸਰ ਸਟੇਸ਼ਨ ਰੇਲਵੇ ਸਟੇਸ਼ਨ ਮੈਂ ਗੱਡੀ ਚਲਾਉਂਦਾ ਜੀ।
ਹਾਂਜੀ,
ਅਤੇ ਅੱਜ ਇੱਕ ਤਰੀਕ ਹੈ ਜੀ। ਉਹ ਕਹਿੰਦੇ ਸੀ ਕਿ ਤੁਹਾਡੇ ਆਰ ਨੰਬਰ 'ਤੇ ਪੈਸੇ ਲਵਾਂਗਾ। ਆਪਾਂ ਸਵੇਰ ਦੇ ਫੋਨ ਕਰ ਰਹੇ ਹਾਂ, ਨਾ ਸਾਡਾ ਫੋਨ ਚੁੱਕਦੇ ਪਏ, ਨਾ ਸਾਡਾ ਕਾਗਜ਼ ਲੈ ਰਹੇ ਆ ਭਾਅ ਜੀ ਉਹ। ਅਤੇ ਅੰਦਰ ਵਾਲੇ ਬੰਦੇ ਪੰਦਰਾਂ ਸੌ ਰੁਪਏ ਮਹੀਨਾ ਦੇ ਰਹੇ ਨੇ ਅਤੇ ਸਾਡੇ ਕੋਲ ਅਜੇ ਤੱਕ ਆਪਾਂ ਸਵੇਰ ਤੋਂ ਲੈ ਕੇ ਅਤੇ ਸ਼ਾਮ ਹੋ ਗਈ ਜੇ, ਸਾਢੇ ਪੰਜ ਹੋ ਗਏ, ਤਾਂ ਤੱਕ ਸਾਡੇ ਕੋਲ ਇੱਕ ਵਾਰੀ ਕਾਗਜ਼ ਨਹੀਂ ਲਿੱਤੇ, ਸਾਡੇ ਨਾਲ ਕੋਈ ਕੰਟੈਕਟ ਨਹੀਂ ਕੀਤਾ ਉਹਨਾਂ ਨੇ।
ਕੀ ਸਮਝਦੇ ਕਿਉਂ ਨਹੀਂ ਤੁਹਾਡਾ, ਕੀ ਕਾਰਨ ਹੈ ਕਿ ਤੁਹਾਡਾ ਕਿਉਂ ਨਹੀਂ ਲੱਗ ਰਿਹਾ?
ਭਾਅ ਜੀ ਇਸ ਕਰਕੇ ਕਿ ਉਹ ਕਹਿੰਦੇ ਕਿ ਸਾਡੇ ਕੋਲ ਜਗ੍ਹਾ ਸਪੇਸ ਹੋਏਗੀ ਤਾਂ ਆਪਾਂ ਤੁਹਾਨੂੰ ਜਗ੍ਹਾ ਦੇਵਾਂਗੇ। ਅਤੇ ਭਾਅ ਜੀ ਜਿੱਥੇ ਨੇ ਜਿੱਥੇ ਉਹਨਾਂ ਦੇ ਇੰਨੇ ਇੰਨੇ ਆਟੋ ਚੱਲਦੇ ਪਏ ਸੀ, ਸਾਡੇ ਦਸ ਬਾਰਾਂ ਆਟੋ ਲੱਗ ਜਾਣਗੇ, ਜਿਹਦੇ 'ਚ ਕੋਈ ਫਰਕ ਥੋੜ੍ਹੀ ਪੈ ਜਾਣ ਲੱਗਾ ਜੀ ਭਾਅ ਜੀ ਕੋਈ।
ਕੀ ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅਗਲਾ ਭਾਅ ਜੀ ਇਹ ਹੋਵੇਗਾ, ਜੋ ਬਣੇਗਾ ਸੰਘਰਸ਼ ਸਾਡੇ ਕੋਲ ਆਪਾਂ ਕਰਾਂਗੇ ਸਾਰੇ ਵੀਰ ਭਰਾ ਰਲ ਕੇ। ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਬੋਲ ਰਿਹਾ ਭਾਅ ਜੀ ਮੈਂ, ਮੰਗਾ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ, ਕੀ ਮੁਸ਼ਕਲ ਆ ਰਹੀ ਹੈ ਜੀ?
ਮੁਸ਼ਕਿਲ ਇਹ ਆ ਰਹੀ ਜੀ, ਮੈਂ ਬਾਰਾਂ ਸਾਲ ਤੋਂ ਆਟੋ ਚਲਾਉਂਦਾ ਸੀ ਅਤੇ ਬਾਰਾਂ ਸਾਲ ਤੋਂ ਮੈਂ ਆਟੋ ਚਲਾਉਂਦਾ ਸੀ ਅਤੇ ਮੇਰਾ ਇਹਨਾਂ ਨੇ ਆਟੋ ਬਾਹਰ ਕੱਢਤਾ ਆ।
ਹਾਂਜੀ, ਕਿਹਨਾਂ ਨੇ, ਕਿਹੜੀ ਜਗ੍ਹਾ ਤੇ ਤੁਸੀਂ ਰੱਖ ਆਟੋ ਤੁਹਾਡਾ ਯੂਨੀਅਨ ਸੀ?
ਰੇਲਵੇ ਸਟੇਸ਼ਨ ਅੰਦਰ ਆਟੋ ਚਲਾਉਂਦਾ ਸੀ ਪ੍ਰਧਾਨ, ਮੇਰਾ ਆਟੋ ਬਾਹਰ ਕਢਾਤਾ।
ਹਾਂਜੀ, ਕਿਉਂ ਕਢਾਤਾ ਜੀ? ਕੀ ਕੀ ਕਾਰਨ ਸਮਝਦੇ?
ਕਾਰਨ ਇਹ ਹੈਗਾ ਜੀ, ਮੈਂ ਬਿਮਾਰ ਪੇਸ਼ੈਂਟ ਹੈਗਾ ਕੈਂਸਰ ਦਾ ਅਤੇ ਮੇਰੀ ਦਵਾਈ ਚੱਲਣ ਦੀ। ਹੁਣ ਦਿਨਾਂ 'ਚ ਇਹਨਾਂ ਦੀ ਮੀਟਿੰਗਾਂ ਹੋਈਆਂ ਅਤੇ ਮੈਂ ਮੀਟਿੰਗ ਅਟੈਂਡ ਨਹੀਂ ਕੀਤੀ, ਇਸ ਕਰਕੇ ਇਹਨਾਂ ਨੇ ਮੇਰੀ ਗੱਡੀ ਬਾਹਰ ਕੱਢਤੀ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਮੇਰੀ ਇਹੀ ਹੈ, ਅੱਜ ਵੀ ਤੀਹ ਤਰੀਕ ਤੀਹ ਤਰੀਕ ਤੱਕ ਇਹਨਾਂ ਦੇ ਨੰਬਰ ਹੈਗੇ ਸੀ। ਅੱਜ ਵੀ ਮੈਂ ਪਹਿਲੀ ਤਰੀਕ ਤੋਂ ਕਾਗਜ਼ ਲੈ ਕੇ ਆਪਣੇ ਇਹਨਾਂ ਵੱਲ ਭੱਜਿਆ ਫਿਰਨ ਡਿਆ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ।
ਜੀ, ਰੇਲਵੇ ਸਟੇਸ਼ਨ ਆਓ ਗੇਟ।
ਹਾਂਜੀ, ਕੀ ਮਸਲਾ? ਹਾਂਜੀ, ਕੀ ਮਸਲਾ ਆਇਆ ਜੀ ਤੁਹਾਨੂੰ?
ਹਾਂਜੀ, ਮਸਲਾ ਆਟੋ ਦਾ ਹੈ ਜੀ। ਅੱਜ ਇਹਨਾਂ ਨੇ ਕਿਹਾ ਸੀ ਤੀਹ ਤਰੀਕ ਨੂੰ ਤੁਹਾਡੇ ਪਹਿਲੀ ਨੂੰ ਆਟੋ ਅੰਦਰ ਲੱਗ ਜਾਣਗੇ।
ਹਾਂਜੀ।
ਸਾਨੂੰ ਕਿਹਾ ਗਿਆ ਸੀ। ਅੱਜ ਅਸੀਂ ਕਾਗਜ਼ ਲੈ ਕੇ ਗਏ ਹੋਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਫੋਨ ਕੀਤੇ ਠੇਕੇਦਾਰ ਨੂੰ, ਕੋਈ ਨਹੀਂ ਸੁਣਦਾ ਪਿਆ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮਾ ਮੰਗ ਇਹੋ ਹੀ, ਆਟੋ ਲੱਗ ਜਾਣਾ ਅੰਦਰ ਸਾਡੇ।
ਅਗਰ ਨਾ ਮਸਲਾ ਹੱਲ ਹੋਇਆ ਤਾਂ ਅਗਲਾ ਤੁਹਾਡਾ
ਤੇ ਨਾ ਹੋਇਆ ਤਾਂ ਕੁਛ ਨਾ, ਸਾਡੇ ਹੈਗੇ ਨਾਲ ਵਾਲਮੀਕ ਸਮਾਜ, ਆਪੇ ਕਰਨਗੇ ਸਾਰਾ ਸਭ ਕੁਛ।
ਇਸ ਸੰਸਥਾ ਦਾ ਨਾਮ
ਮੇਰਾ ਨਾਮ ਹੈ ਅਜੇ ਕਲਿਆਣਾ, ਭਾਰਤੀ ਮੁਕਤੀ ਮੋਰਚੇ ਤੋਂ ਮੈਂ ਜ਼ਿਲ੍ਹਾ ਪ੍ਰਧਾਨ। ਅਤੇ ਮੈਂ ਅੱਜ ਆਟੋ ਵਾਲੇ ਸਾਰੇ ਪ ਆਏ ਆ ਅਤੇ ਇਹ ਇਹਨਾਂ ਦੀ ਬੜੀ ਵੱਡੀ ਸਮੱਸਿਆ ਹੈਗੀ। ਉਹ ਅੰਦਰ ਸਟੇਸ਼ਨ ਦੇ ਅੰਦਰ ਹਲੇ ਵੀ ਇਹਨਾਂ ਨੂੰ ਆਟੋ ਨਹੀਂ ਲਾਉਣ ਦਿੰਦੇ ਪਏ, ਅਤੇ ਜੇ ਇਹਨਾਂ ਦਾ ਨਾ ਕੋਈ ਸੁਣਵਾਈ ਹੋਈ ਤਾਂ ਆਪਾਂ ਵੱਡੇ ਪੱਧਰ 'ਤੇ ਸਾਰਾ ਅੰਮ੍ਰਿਤਸਰ ਬੰਦ ਕਰਾਂਗੇ।
ਨਾਮ ਦੱਸ ਕੇ ਤੇ ਜਿਹੜਾ ਆਟੋ ਵਾਲੇ ਤੁਹਾਡੇ ਕੋਲ ਪਹੁੰਚੇ, ਕੀ ਮਸਲਾ ਸਰ?
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਤੋਂ ਸੀਨੀਅਰ ਮੈਂਬਰ। ਜਿਸ ਤਰ੍ਹਾਂ ਕਿ ਇਹ ਸਾਡਾ ਅ, ਪਰਿਵਾਰ ਆ, ਦੇਖੋ ਜੀ, ਅਸੀਂ ਕਾਫੀ ਸਮੇਂ ਤੋਂ ਜਿਹੜਾ ਕਿ ਇੱਕ ਪ੍ਰਸ਼ਾਸਨ ਨੂੰ ਆਗਾਹ ਕਰਦੇ ਪਏ ਹਾਂ। ਪ੍ਰਸ਼ਾਸਨ ਦੀਆਂ ਜਿਹੜੀਆਂ ਅ, ਉਹਨਾਂ ਦੇ ਦਾਇਰੇ ਦੇ ਵਿੱਚ ਕੁਝ ਆਟੋ ਦੇ ਪ੍ਰਧਾਨ ਜਿਹੜੇ ਨੇ, ਜਿਹੜੇ ਕਿ ਰੇਲਵੇ ਦੀ ਜ਼ਮੀਨ ਦਾ ਦੁਰਉਪਯੋਗ ਕਰਕੇ ਉੱਥੋਂ ਪੈਸੇ ਬਣਾ ਰਹੇ ਸੀ। ਅਤੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਰੇਲਵੇ ਨੇ ਇੱਕ ਠੇਕੇਦਾਰ ਨੂੰ ਜਿਹੜਾ ਪਾਰਕਿੰਗ ਦਾ ਠੇਕਾ ਦੇ ਦਿੱਤਾ, ਰੇਲਵੇ ਦੇ ਰੂਲ ਦੇ ਮੁਤਾਬਿਕ ਜਿਹੜਾ ਠੇਕੇਦਾਰ ਡਾਇਰੈਕਟਲੀ ਸਾਡੇ ਕੋਲ ਪੈਸੇ ਲੈ ਸਕਦਾ, ਨਾ ਕਿ ਕੋਈ ਮਨ ਮਰਜ਼ੀ ਦਾ ਪ੍ਰਧਾਨ ਆਟੋ ਦਾ। ਅਤੇ ਜਿਹੜੀਆਂ ਕੰਪਲੇਨਾਂ ਤੋਂ ਬਾਅਦ ਸਾਡੀ ਇੱਕ ਜਿੱਤ ਹੋਈ ਆ ਅਤੇ ਜਿਹੜੇ ਵਧੀਆ ਰੇਲਵੇ ਦੇ ਅਫਸਰ ਨੇ ਜਿਨ੍ਹਾਂ ਨੇ, ਕਿਉਂਕਿ ਹਰ ਕੋਈ ਅਫਸਰ ਜਿਹੜਾ ਮਾੜਾ ਨਹੀਂ ਹੁੰਦਾ, ਕੋਈ ਚੰਗੇ ਅਫਸਰ ਵੀ ਹੁੰਦੇ ਨੇ, ਉਹਨਾਂ ਵਿੱਚੋਂ ਚੰਗੇ ਅਫਸਰ ਨੇ ਜਿਹੜੇ ਜਿਹੜੇ ਤ੍ਰਿਲੋਕ ਜੀ, ਉਹਨਾਂ ਨੇ ਇੱਕ ਔਡਰ ਕੱਢਿਆ ਆ ਬਕਾਇਦਾ। ਅੱਜ ਮੈਂ ਬਾਏ ਹੈਂਡ ਉਹਨਾਂ ਕੋਲ ਲੈ ਕੇ ਆਇਆ ਵਾਂ, ਕਿਉਂਕਿ ਮੈਂ ਇੱਕ ਕੰਪਲੇਨ ਕੀਤੀ ਸੀ ਕਿ ਜਿਹੜਾ ਠੇਕੇਦਾਰ ਆ ਉਹ ਸਾਡੇ ਕੋਲ ਪੈਸੇ ਨਹੀਂ ਲੈ ਰਿਹਾ ਡਾਇਰੈਕਟਲੀ, ਜਿਹੜੇ ਕਿ ਆਟੋ ਦੇ ਪ੍ਰਧਾਨ ਜਿਹੜੇ ਨੇ ਉਹ ਪੰਜ ਸੌ ਦੀ ਜਗ੍ਹਾ ਸਾਡੇ ਕੋਲ ਸਤਾਰਾਂ ਸੌ ਰੁਪਈਆ ਜਾਂ ਪੰਦਰਾਂ ਸੌ ਰੁਪਈਆ ਲੈਂਦੇ ਸੀ। ਇਹਦੇ ਵਿੱਚ ਉਹਨਾਂ ਨੇ ਬਕਾਇਦਾ, ਮੈਂ ਆਪਣੇ ਆਟੋ ਵਾਲੇ ਭਰਾਵਾਂ ਨੂੰ ਵੀ ਦੱਸਦਾ, ਬਕਾਇਦਾ ਇਹਦੇ ਵਿੱਚ ਲਿਖਤ 'ਚ ਔਡਰ ਕੱਢਿਆ ਗਿਆ ਹੈ ਕਿ ਕੋਈ ਵੀ ਰੇਲਵੇ ਵੱਲੋਂ ਕਿਸੇ ਵੀ ਯੂਨੀਅਨ ਨੂੰ ਮਾਨਤਾ ਨਹੀਂ ਹੈ ਅੰਦਰ ਪ੍ਰਧਾਨਗੀ ਦੀ। ਅਤੇ ਇਹ ਆਪਣੇ ਦਿਮਾਗ ਦੇ ਵਿੱਚੋਂ ਜਿਹੜਾ ਫਤੂਰ ਹੈ ਉਹ ਕੱਢ ਦੇਣ ਪ੍ਰਧਾਨ, ਕਿ ਉੱਥੋਂ ਦੇ ਤੁਸੀਂ ਰੇਲਵੇ ਦੀ ਪ੍ਰੋਪਰਟੀ ਦੇ ਅੰਦਰ ਤੁਸੀਂ ਪ੍ਰਧਾਨ ਬਣ ਸਕਦੇ। ਰਿਟਨ ਦੇ ਵਿੱਚ ਔਡਰ ਕੱਢਿਆ ਗਿਆ ਹੈ। ਅਤੇ ਆਟੋ ਵਾਲੇ ਵੀਰਾਂ ਨੂੰ ਇਹ ਵੀ ਦੱਸ ਦਈਏ ਕਿ ਕੋਈ ਵੀ ਤੁਹਾਡੇ ਕੋਲ ਪ੍ਰਧਾਨ, ਚਾਹੇ ਚੰਦੇ ਦੇ ਨਾਮ 'ਤੇ, ਕੋਈ ਫੰਡ ਦੇ ਨਾਮ 'ਤੇ, ਅਗਰ ਤੁਹਾਡੇ ਕੋਲ ਪੈਸੇ ਦੀ ਮੰਗ ਕਰਦਾ, ਤੁਸੀਂ ਖੁਦ ਜੀ ਆਰ ਪੀ ਥਾਣੇ ਜਾ ਕੇ ਉਹਨਾਂ 'ਤੇ ਐਫ ਆਈ ਆਰ ਦਰਜ ਕਰਵਾ ਸਕਦੇ ਜੇ, ਕਿਉਂਕਿ ਰੇਲਵੇ ਵੱਲੋਂ ਕੋਈ ਵੀ ਉਹਨਾਂ ਨੂੰ ਮਾਨਤਾ ਨਹੀਂ ਦਿੱਤੀ ਗਈ।
ਬਕਾਇਦਾ ਇਹਦੇ ਵਿੱਚ ਇਹ ਵੀ ਦੱਸਿਆ ਗਿਆ ਆ ਕਿ ਕੋਈ ਵੀ ਜਿਹੜਾ ਠੇਕੇਦਾਰ ਆ, ਉਹ ਖੁਦ ਪੈਸੇ ਲਏਗਾ। ਜਿਹੜਾ ਵੀ ਆਟੋ ਵਾਲਾ ਕਾਗਜ਼ਾਤ ਆਪਣੇ ਦੇਣ ਜਾਂਦਾ ਆ, ਔਰ ਕੋ ਆਟੋ ਦੇ ਕਾਗਜ਼ਾਤ ਲੈ ਕੇ, ਉਹਦੇ ਪੈਸੇ ਲੈ ਕੇ, ਉਹਨੂੰ ਜੋ ਵੀ ਉਹਦੀ ਪਰਚੀ ਦੀ ਜੋ ਫੀਸ ਦੀ ਪਰਚੀ ਉਹ ਦੇਗਾ। ਪਰ ਆਟੋ ਵਾਲੇ ਵੀਰ ਆਏ ਨੇ, ਇਹ ਕਾਫੀ ਦਿਨਾਂ ਤੋਂ ਜਿਹੜੇ ਪਾਰਕਿੰਗ ਦੇ ਜਾਂ ਠੇਕੇਦਾਰ ਜਿਹੜੇ ਵੀ ਉੱਥੇ ਅਪੁਆਇੰਟ ਕੀਤੇ ਗਏ, ਉਹਨਾਂ ਨੂੰ ਫੋਨ ਕਰਦੇ ਪਏ ਸੀ। ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਸੀ ਬਾਰ-ਬਾਰ ਕਿ ਮੈਂ ਜੀ ਹਾਂਜੀ ਇੱਕ ਤਰੀਕ ਨੂੰ ਜੀ ਗੱਡੀਆਂ ਲਗਵਾਉਣੀਆਂ ਵਾ, ਜਾਂ ਆਟੋ ਦੇ ਜਿਹੜੇ ਕਾਗਜ਼ ਜਮ੍ਹਾਂ ਕਰਾਂਗੇ। ਪਰ ਉਸ ਜਿਹੜਾ ਬੰਦਾ ਆ, ਉਹਨੇ ਇਹਨਾਂ ਦਾ ਫੋਨ ਪਿਕ ਨਹੀਂ, ਮੈਨੂੰ ਲੱਗਦਾ ਘੱਟੋ ਘੱਟ ਵੀ ਇਹਨਾਂ ਨੇ ਚਾਲੀ ਤੋਂ ਪੰਜਾਹ ਫੋਨ ਕਰ ਦਿੱਤੇ, ਉਸ ਬੰਦੇ ਨੇ ਫੋਨ ਨਹੀਂ ਚੱਕਿਆ। ਇਹਦਾ ਮਤਲਬ ਕਿ ਜਿਹੜੇ ਆਟੋ ਵਾਲੇ ਪ- ਜਿਹੜੇ ਪ੍ਰਧਾਨ ਹਾਲੇ ਵੀ ਮਿਲੀ ਭੁਗਤ ਕਰਕੇ ਉਹਨਾਂ ਨੂੰ ਪੈਸੇ ਦੇ ਰਹੇ ਨੇ, ਕਿਉਂਕਿ ਜਿਹਦੇ ਵਿੱਚੋਂ ਹਾਲੇ ਵੀ ਮੈਨੂੰ ਲੱਗਦਾ ਕਿਸੇ ਨੂੰ ਹਾਲੇ ਪਾਸ ਨਹੀਂ ਦਿੱਤੇ। ਇਹ ਵਿਚਾਰੇ ਸਵੇਰ ਦੇ ਉਹਨਾਂ ਨੂੰ ਫੋਨ ਕਰਦੇ ਪਏ ਨੇ, ਰੇਲਵੇ ਦੇ ਅਧਿਕਾਰੀਆਂ ਕੋਲ ਵੀ ਗਏ, ਇਹਨਾਂ ਦੇ ਜਿਹੜੇ ਕਾਗਜ਼ਾਤ ਨਹੀਂ ਲਿੱਤੇ ਗਏ, ਕਿਉਂਕਿ ਰੇਲਵੇ ਨੇ ਕੋਈ ਜਿਹੜੇ ਅੰਦਰ ਆਟੋ ਚਲਾ ਰਹੇ ਨੇ ਉਹਨਾਂ 'ਤੇ ਕੋਈ ਪੱਕੀ ਮੋਹਰ ਨਹੀਂ ਲਗਾਈ ਕਿ ਤੁਸੀਂ ਹੀ ਆਟੋ ਲਗਾਓਗੇ। ਇਹ ਵੀ ਗਰੀਬ ਲੋਕ ਨੇ। ਅੰਦਰ ਦੇ ਜਿਹੜੇ ਲੋਕ ਨੇ, ਇੱਕ ਇੱਕ ਪ੍ਰਧਾਨ ਦਾ ਜਿਹੜੇ ਆ ਬਾਰਾਂ ਬਾਰਾਂ ਆਟੋ ਚੱਲਦੇ ਪਏ ਨੇ, ਤੇ ਪਰ ਇਹ ਗਰੀਬ ਲੋਕ ਇਹ ਇੱਕੋ ਆਟੋ ਚਲਾ ਕੇ ਉੱਥੋਂ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਮੈਂ ਠੇਕੇਦਾਰ ਸਾਹਿਬ ਨੂੰ ਵੀ ਕਹਾਂਗਾ, ਰੇਲਵੇ ਅਧਿਕਾਰੀਆਂ ਨੂੰ, ਕਿ ਇੱਕ ਬੰਦੇ ਦੀ ਤੁਸੀਂ ਬਾਰਾਂ ਗੱਡੀਆਂ ਲਗਾ ਰਹੇ ਜੇ, ਅਤੇ ਜਿਨ੍ਹਾਂ ਦੀ ਇੱਕ ਆਟੋ ਦੇ ਨਾਲ ਹੀ ਪਰਿਵਾਰ ਦਾ ਪਾਲਣ ਪੋਸ਼ਣ, ਉਹਨਾਂ ਨੂੰ ਤੁਸੀਂ ਕਿਉਂ ਨਹੀਂ ਸਪੇਸ ਦੇ ਰਹੇ, ਉਹਨਾਂ ਨੂੰ ਕਿਉਂ ਨਹੀਂ ਜਗ੍ਹਾ ਦੇ ਰਹੇ? ਜਦੋਂ ਤੁਸੀਂ ਇੱਕ ਤਰੀਕ, ਜਦੋਂ ਤੀਹ ਤਰੀਕ ਨੂੰ ਸਾਰੇ ਹੀ ਆਟੋ ਵਾਲਿਆਂ ਦਾ ਜਿਹੜਾ ਕਿ ਪਾਸਿੰਗ ਦੀ ਬੁਨਿਆਦ ਜਿਹੜੀ ਖਤਮ ਹੋ ਚੁੱਕੀ, ਕੰਟਰੈਕਟਰ ਦੇ ਮੁਤਾਬਿਕ ਪੰਜ ਸੌ ਰੁਪਈਆ ਮਹੀਨਾ ਕਿਰਾਇਆ ਆ, ਉਹ ਜਿਹੜਾ ਦਿੱਤਾ ਆ ਉਹ ਤੀਹ ਤਰੀਕ ਨੂੰ ਖਤਮ ਹੋ ਜਾਂਦਾ ਹੈ, ਅਤੇ ਇੱਕ ਤਰੀਕ ਨੂੰ ਨਵੇਂ ਸਿਰੋਂ ਕਾਗਜ਼ ਲੈਣੇ ਲੈਣੇ ਚਾਹੀਦੇ ਸੀ, ਪਰ ਕੰਟਰੈਕਟਰ ਨੇ ਇਹਨਾਂ ਦੇ ਕਾਗਜ਼, ਇਹਨਾਂ ਦੇ ਦੱਸਣ ਦੇ ਮੁਤਾਬਿਕ ਕਾਗਜ਼ ਇਹਨਾਂ ਕੋਲ ਨਹੀਂ ਲਿੱਤੇ, ਨਾ ਫੋਨ ਪਿਕ ਕੀਤਾ। ਅਤੇ ਅਸੀਂ ਫਿਰ ਅਗਰ ਨਹੀਂ ਇਹ ਮਤਲਬ ਕਿ ਆਪਣੀ ਆਦਤਾਂ ਤੋਂ ਬਾਜ਼ ਆਉਣਗੇ, ਅਸੀਂ ਪ੍ਰੋਪਰ ਤੌਰ 'ਤੇ ਆਪਣੇ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਨੂੰ ਲੈ ਕੇ, ਸੰਤ ਸਮਾਜ ਨੂੰ ਲੈ ਕੇ, ਕਿਉਂਕਿ ਇਹ ਗਰੀਬ ਵਰਗ ਅਗਰ ਤੁਸੀਂ ਇਹਨਾਂ ਨੂੰ ਤੰਗ ਪਰੇਸ਼ਾਨ ਕਰੋਗੇ, ਅਸੀਂ ਕੋਈ ਵੀ ਪਾਰਟੀ ਨਹੀਂ ਵੇਖਾਂਗੇ ਕਿ ਕਿਸੇ ਪਾਰਟੀ ਨਾਲ ਸੰਬੰਧਿਤ ਆ, ਚਾਹੇ ਕਿੱਡਾ ਕੋਈ ਤਗੜਾ ਬੰਦਾ, ਅਸੀਂ ਇੱਕ ਵੱਡੇ ਇਕੱਠ ਦੇ ਨਾਲ ਅੰਮ੍ਰਿਤਸਰ ਬੰਦ ਦੀ ਕੋਲ ਦੇਵਾਂਗੇ ਅਤੇ ਰੇਲ ਦੇ ਪ੍ਰਸ਼ਾਸਨ ਦੀ ਵੀ ਨਾਸਾ 'ਚ ਦਮ ਇਹੋ ਜਿਹਾ ਕਰਾਂਗੇ, ਚਾਹੇ ਉਹਦੇ ਵਾਸਤੇ ਸਾਨੂੰ ਰੇਲਾਂ ਰੋਕਣੀਆਂ ਪੈਣ, ਉਹ ਵੀ ਰੋਕਾਂਗੇ, ਕਿਉਂਕਿ ਇਹ ਵਿਚਾਰੇ ਗਰੀਬ ਵਰਗੇ ਕਿੱਥੇ ਜਾਣ। ਅਸੀਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ, ਰੇਲ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹਨਾਂ ਨੂੰ ਇਸ ਚੀਜ਼ ਤੋਂ ਹਟਾ ਲਿੱਤਾ ਜਾਵੇ। ਜੋ ਵੀ ਬੰਦਾ, ਕੋਈ ਵੀ ਗਰੀਬ ਬੰਦਾ, ਉਹਦੇ ਮੁਤਾਬਿਕ ਉਹਦੇ ਕਾਗਜ਼ ਲੈ ਕੇ ਉਹਨੂੰ ਪਾਸ ਜ਼ਰੂਰ ਦਿਓ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।